ਚੇ ਨੇ ਮੈਂ ਹੁਣ ਬੇਨਤੀ ਕਰੂੰਗਾ ਸ਼੍ਰੀ ਮਨੋਜਨ ਕਾਲਿਆ ਜੀ ਨੂੰ ਉਹ ਤੁਹਾਡੇ ਨਾਲ ਰੂਬਰੂ ਹੋਣਗੇ ਸ਼੍ਰੀ ਮਨੋਜਨਦਰ ਕਾਲਿਆ ਜੀ ਪੱਤਰਕਾਰ ਸਾਥੀਓ ਸਾਰਿਆਂ ਨੂੰ ਸਤ ਸ੍ਰੀ ਅਕਾਲ ਅੱਜ ਦੀ ਪ੍ਰੈਸ ਕਾਨਫਰੰਸ ਇਹਦਾ ਆਮ ਆਦਮੀ ਪਾਰਟੀ ਨੇ ਇਹਦਾ ਫਲੱਡ ਕ੍ਰਾਈਸਿਸ ਮੈਨੇਜਮੈਂਟ ਚ it has totally failed تے کو اس فلڈز وچ تقریبا 4.8 لاکھ ایکڑ دا نقصان ہوا 17000 ہاؤسز ڈیمج ہوئے 4400 کلومیٹر سڑکاں ڈیمج ہوئیں 800000 لائف سٹاک ہوا ਸਵਾਲ ਇਹ ਹੈ ਕਿ ਕੋਈ ਵੀ ਸਰਕਾਰ ਹੋਵੇ ਕੋਈ ਵੀ ਸਮਾਉ ਫਿਰ ਹੁੰਦਾ ਹੈ ਕਿ ਜਿਹੜੀ ਸਰਕਾਰੀ ਕੰਟੀਨਿਊਸ ਪ੍ਰੋਸੈਸ ਵੀ ਹੈ ਇੱਕ ਪਾਰਟੀ ਦੀ ਆਂਦੀ ਹੈ ਸਰਕਾਰ ਦੂਸਰੀ ਪਾਰਟੀ ਦੀ ਆ ਜਾਂਦੀ ਹੈ ਤੀਸਰੀ ਆ ਜਾਂਦੀ ਹੈ ਤਾਂ ਫਿਰ ਇੱਕ ਪਾਸਟ ਰਿਕਾਰਡ ਵੀ ਹੁੰਦਾ ਪਾਸਟ ਹਿਸਟਰੀ ਵੀ ਹੁੰਦੀ ਹੈ ਉਹਨੂੰ ਵੀ ਫੋਲੋ ਕਰਦੇ ਆ ਅਸੀਂ ਔਰ ਜਿਹੜੇ ਫਲਡ ਸਾਈਕਲ ਹੈ ਉਹ ਉਹ ਵੀ ਦੌਰਾਨ ਆਂਦੇ ਰਹਿੰਦੇ ਆ ਕਿ ਭਈ 3 ਸਾਲ 2 ਸਾਲ 4 ਸਾਲ ਬਹੁਤ ਤੁਸੀਂ ਸਮੇਂ ਕਿ ਸਿੱਖਦਾ ਇਨਸਾਨ ਹੁਣ ਤੁਸੀਂ ਦੇਖੋ ਕਿ ਬਾਈ ਜੇ ਸਰਕਾਰ ਆਈ ਔਰ 25 ਦੇ ਵਿੱਚ ਮੀਟਰੋਲੋਜੀਕਲ ਡਿਪਾਰਟਮੈਂਟ April ਦੇ ਵਿੱਚ ਕਹਿ ਰਿਹਾ ਕਿ ਭਈ ਮੋਰ ਥਨ ਐਕਸਪੈਕਟਿਡ ਰੇਨਸ ਹੋਣੀ ਹੈ ਹੈਵੀ ਰੇਨਸ ਹੋਣੀ ਹੈ ਜਦੋਂ ਤੁਹਾਡਾ ਮੀਟਰੋਲੋਜੀਕਲ ਡਿਪਾਰਟਮੈਂਟ ਤੁਹਾਨੂੰ ਅਗਾਹ ਕਰ ਰਿਹਾ ਤੁਹਾਡੀ ਜ਼ਿੰਮੇਵਾਰੀ ਬੰਦੀ ਹੈ ਕਿ ਤੁਸੀਂ ਪ੍ਰੀਐਮਟਿਵ ਮੀਅਰਸ ਲਵੋ ਠੀਕ ਹੈ ਫਿਰ ਐਸ ਡੀ ਆਰ ਐਫ ਸਟੇਟ ਡਿਜ਼ਾਸਟਰ ਰਿਸਪੌਂਸ ਫੋਰਸ ਉਹਦੀਆਂ ਗਾਈਡਲਾਈਨਸ ਹੈਗੀਆਂ ਉਹਦੀਆਂ ਗਾਈਡਲਾਈਨਸ ਹੈਗੀਆਂ ਕਿ ਵੀ ਤੁਸੀਂ ਪ੍ਰੀਐਮਟਿਵ ਮੀਅਰਸ ਲੈਣੇ ਆ ਮੀਟੀਗੇਟ ਕਿੱਦਾਂ ਕਰ ਸਕਦੇ ਆ ਫਲੱਡ ਇਫੈਕਟਸ ਨੂੰ ਉਹ ਤੁਸੀਂ ਫਾਲੋ ਕਰ ਲਓ ਕੋਈ ਫਾਲੋ ਨਹੀਂ ਕੀਤਾ ਫਿਰ ਤੁਸੀਂ ਆਪਣਾ ਇੱਕ ਐਕਸਪੀਰੀਅੰਸ ਹੋਇਆ ਤੁਹਾਨੂੰ 2023 ਦੇ ਵਿੱਚ ਫਲੱਡਸ ਆਈ ਸੀਗੇ 1056 ਵਿਲੇजेस ਉਹਦੋਂ ਵੀ ਡੈਮੇਜ ਹੋਇਆ ਉਹਦੋਂ ਵੀ ਜਿਹੜਾ ਹੈਗਾ ਪਾਣੀ ਚ ਉੱਥੇ ਵੀ ਆਇਆ ਹੁਣ 2000 ਦੇ ਕਰੀਬ ਆਇਆ 2300 ਵਿਲੇजेस ਜਿਹੜੇ ਅਫੈਕਟ ਹੋਏ ਤੁਸੀਂ ਤਈ ਜੋ ਸਬਕ ਲੈ ਲੈਂਦੇ ਉਹ ਵੀ ਨਹੀਂ ਦਿੱਤਾ ਫਿਰ 23 ਚ ਇੱਕ joint committee ਬਣੀ ਹੈਗੀ ਹੈ ਤਿੰਨ ਸਟੇਟਾਂ ਦੀ ਉਹਦੇ ਚ ਪੰਜਾਬ ਹਿਮਾਚਲ ਉਤਰਾਖੰਡ ਉਹਨੇ 24 ਚ ਬਣੀ ਸੀਗੀ ਇਹ ਫਲੱਡਸ ਨੂੰ ਦੇਖਦੇ ਹੋਏ 23 ਦੇ ਔਰ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਔਰ ਰਿਪੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਿਹੜਾ ਨਾ ਇੱਕ ਸਰਵੇ ਕਰਵਾਓ ਸਰਵੇ ਜਿਹੜਾ ਹੈਗਾ ਕਿ ਵੀ ਹੈਜ਼ਰਡਸ ਕਿੱਥੋਂ ਕਿੱਥੋਂ ਹੈਗੇ ਆ। ਹੂੰ? ਔਰ ਇਹ 15 ਮਹੀਨੇ ਇਨ ਟੈਂਡਰ ਨਹੀਂ ਫਲੋਟ ਕੀਤਾ। 8.92 ਕਰੋੜ ਦਾ ਜਿਹੜਾ ਟੈਂਡਰ ਸੀਗਾ ਆਪਾਂ ਹੱਤ ਹੱਤ ਰੇਦੀ ਰੇਦੀ ਬੈਠੇ ਗਏ। ਔਰ ਫਿਰ ਬੰਦਾ ਨੀਤਾ ਪਾਸਟ ਹਿਸਟਰੀ ਹੁੰਦੀ ਉਹਨ ਮਾਦੋਪੁਰ ਫਲੱਡ ਗੇਟਸ ਆ। ਉਹਦੀ ਰਿਪੇਅਰ ਐਂਡ ਮੇਨਟੇਨੈਂਸ ਤਾਂ ਕਰਵਾ ਲੋ ਮਹਾਰਾਜ। ਉਹ ਵੀ ਨਹੀਂ ਕਰਵਾਏ ਉਹ ਵੀ ਨਹੀਂ ਕਰਾਇਆ ਫੈਕ ਕੀ ਹੋਇਆ ਕਿ ਜਦੋਂ 2 ਲੱਖ ਕਿਊਬਿਕ ਵਾਟਰ ਆਇਆ ਤੇ ਫਿਰ ਤੁਸੀਂ ਪਠਾਨਕੋਟ ਗੁਰਦਾਸਪੁਰ ਫਲੱਡ ਆ ਗਈ ਕੋਈ ਐਕਸਪੀਰੀਅੰਸ ਕਿਤੋਂ ਸਬਕ ਨਹੀਂ ਲੈਣਾ ਚਲੋ ਨੁਕਸਾਨ ਹੋ ਗਿਆ ਪੰਜਾਬ ਦਾ ਪ੍ਰਧਾਨ ਮੰਤਰੀ ਆ ਰਹੇ ਆ ਮੁਜੇ ਪ੍ਰਧਾਨ ਮੰਤਰੀ ਆ ਰਹੇ ਆ ਤੁਸੀਂ ਕਮ ਸੇ ਕਮ ਆਪਣੀ ਮਨਿਸਟਰਸ ਦੀ ਕੈਬਨਿਟ ਦੀ ਇੱਕ ਬੈਠਕ ਕਰੋ ਕਿੰਨਾ ਨੁਕਸਾਨ ਹੋਇਆ ਸੀ ਦੱਸਿਓ ਤਾਂ ਸਹੀ ਕੁਝ ਚਾਹੀਦਾ ਤੇ ਸੀਗਾ ਕਿ ਉਸ ਵੇਲੇ ਪ੍ਰਾਈਮ ਮਿਨਿਸਟਰ ਦੀ ਬੈਠਕ 'ਚ ਚੀਫ ਮਿਨਿਸਟਰ ਸ਼ੋਡਾ ਮਨ ਪ੍ਰੈਜ਼ੈਂਟ ਮੁੱਖ ਮੰਤਰੀ ਜਾਂਦੇ ਫਾਈਨਾਂਸ ਮਿਨਿਸਟਰ ਜਾਂਦੇ ਚਲੋ ਮੁੱਖ ਮੰਤਰੀ ਬਿਮਾਰ ਸੀਗੇ ਫਾਈਨਾਂਸ ਮਿਨਿਸਟਰ ਜਾਂਦੇ ਨਹੀਂ ਗਏ ਕਿੰਨੂ ਭੇਜਿਆ ਇੱਕ ਖੁਡੀਆਂ ਇੱਕ ਮੁੰਡੀਆਂ ਜੂਨੀਅਰ ਮਿਨਿਸਟਰਸ ਭੇਜੇ ਤੇ ਚੀਫ ਸੈਕਟਰੀ ਗਿਆ ਉਹਨੋਂ ਤੇ ਪ੍ਰਾਈਮ ਮਿਨਿਸਟਰ ਨੇ ਪੁੱਛਿਆ ਕਿ ਭਈ ਕਿੰਨਾ ਨੁਕਸਾਨ ਹੋਇਆ ਹੁਣ ਚੀਫ ਸੈਕਟਰੀ ਦੇ ਵਿਊਜ਼ ਕਿ ਲਗਭਗ 13000 ਕਰੋੜ ਦੇ ਕਰੀਬ ਹੋਇਆ ਤੇ ਉਹ ਕਹਿੰਦੇ ਸਾਨੂੰ 20000 ਕਰੋੜ ਦੇ ਦਿਓ ਉਹ ਭਾਈ ਤੁਸੀਂ ਆਪਣੇ ਘਰ ਚ ਇੱਕ ਫੈਸਲਾ ਤਾਂ ਕਰ ਲੋ ਆਪਣੇ ਘਰ ਚਿਕ ਫੈਸਲਾ ਤਾਂ ਕਰ ਲੋ ਕਿੰਨਾ ਨੁਕਸਾਨ ਹੋਇਆ 30 ਸੈਪਟੰਬਰ ਨੂੰ ਪ੍ਰਾਈਮ ਮਿਨਿਸਟਰ ਸੌਰੀ ਚੀਫ ਮਿਨਿਸਟਰ ਹੋਮ ਮਿਨਿਸਟਰ ਨੂੰ ਮਿਲੇ ਉਹਨਾਂ ਨੂੰ ਕਹਿੰਦੇ ਸਾਨੂੰ ਐਕਸਟਰਾ ਜਿਹੜੇ ਹੈਗੇ ਆ ਫੰਡਸ ਦਿੱਤੇ ਜਾਣ ਕਹਿੰਦੇ ਠੀਕ ਹੈ ਤੁਸੀਂ ਇੱਕ ਮੈਮੋਰੰਡਮ ਜਿਹੜਾ ਹੈਗਾ ਸਾਨੂੰ ਦਿਓ ਕਿ ਕਿੰਨਾ ਕੁ ਲਾਸ ਹੋਇਆ ਤੁਸੀਂ ਦੇਖੋ 10 ਦਿਨ ਚ ਤੁਸੀਂ ਪ੍ਰਪੇਅਰ ਹੀ ਨਹੀਂ ਕਰ ਸਕੇ ਕੱਲ ਦਿੱਤਾ ਕਲ ਦਿੱਤਾ ਇਹਨਾਂ ਨੇ ਮੈਮੋਰੰਡਮ ਦਿੱਤਾ ਪ੍ਰਾਈਮ ਅਸ ਹੋਮ ਮਿਨਿਸਟਰ ਨੂੰ ਕਿ 13000 800 ਕਰੋੜ ਦੇ ਕਰੀਬ ਨੁਕਸਾਨ ਹੋਇਆ ਪਹਿਲਾਂ ਕੰਨ ਤੁਸੀਂ ਕੋਈ ਦੋ ਤਿੰਨ ਮੀਟਿੰਗਾਂ ਪਹਿਲਾਂ ਹੋਈਆਂ ਉਹ ਚ ਕੋਈ ਕੰਨ 15000 ਕੋਈ ਕੰਨ ਹਜ਼ਾਰ ਘਟ ਗਿਆ ਕਹਿੰਨ ਤੁਸੀਂ ਇਹ ਰੀਜ਼ਨਿੰਗ ਤਾਂ ਬਣਾ ਕੇ ਭੇਜੋ ਫਿਰ ਇਹਨਾਂ ਨੇ ਜਿਹੜਾ ਚੀਫ ਸਕੱਟਰੀ ਨੇ ਕਿਹਾ ਸੀਗਾ ਉਹਦੇ ਲਗਭਗ ਹੋਇਆ ਹੁਣ ਸਵਾਲ ਹੈਗਾ ਕਿ ਵਰਕਿੰਗ ਕਿਦਾਂ ਪਾਲਿਸੀ ਪ੍ਰੈਲਿਸਿਸ ਹੈਗਾ ਉਹਨਾਂ ਆਮ ਤੌਰ ਤੇ ਹੁੰਦਾ ਕੋਈ ਵੀ ਸਰਕਾਰ ਹੋਵੇ ਚੀਫ ਮਨਿਸਟਰ ਲੀਫ ਫੰਡ ਹੁੰਦਾ ਹਰ ਇੱਕ ਚੀਫ ਮਨਿਸਟਰ ਰੱਖਿਆ ਹੁੰਦਾ ਕੋਈ ਵੀ ਕਿਸੇ ਵਕਤ ਵੀ ਕੋਈ ਆਪਦਾ ਹੁੰਦੀ ਹੈ ਕੋਈ ਗੱਲ ਹੁੰਦੀ ਹੈ ਕਾਲ ਕਰਦੇ ਉਹਦੀ ਬਜਾਏ ਤੁਸੀਂ ਰੰਗਲਾ ਪੰਜਾਬ ਸੁਸਾਇਟੀ ਫੰਡ ਬਣਾਤਾ ਤੋਂ ਫੰਡ ਦੀ ਕੀ ਜ਼ਰੂਰਤ ਹੈ ਕੀ ਜ਼ਰੂਰਤ ਹੈਗੀ ਹੈ ਫਿਰ ਕਹਿੰਦੇ ਇਹ ਚੀਫ ਮਿਨਿਸਟਰ ਫੰਡਸ ਦੇ ਨਹੀਂ ਰਹੀ ਸੀ ਪੈਸੇ ਤੇ ਭਾਈ ਇਹਦਾ ਮਤਲਬ ਇਹ ਹੈਗਾ ਕਿ ਇਟ ਕਾਲਸ ਕੁਐਸਚਨ ਮਾਰਕ ਓਵਰ ਦ ਕ੍ਰੈਡੀਬਿਲਟੀ ਆਫ ਦ ਚੀਫ ਮਿਨਿਸਟਰ ਕੋਈ ਪੈਸਾ ਨਹੀਂ ਆ ਰਿਹਾ ਫਿਰ ਇੱਕ ਚਿੱਠੀ ਹੈਲਥ ਡਿਪਾਰਟਮੈਂਟ ਪਠਾਨਕੋਟ ਦੀ ਜਾਰੀ ਹੋਈ ਆ ਦੇਖੋ ਆ ਲੈਟਰ ਐਸਐਮਓ ਨੇ ਜਾਰੀ ਕੀਤੀ ਹੈ ਕਿ ਇਹਦੇ ਵਿੱਚ ਖੋਰ ਫੰਡ ਕਰਤਾ ਕਿ ਮਿਸ਼ਨ ਚੜ੍ਹਦੀ ਕਲਾ ਫੰਡ ਤੀਸਰਾ ਫੰਡ ਆ ਗਿਆ ਜੀ ਮਤਲਬ ਹੈ ਇੱਕ ਟਰੈਜਡੀ ਆ ਇੱਕ ਕ੍ਰਾਈਸਿਸ ਆ ਉਸ ਤੇ ਤਿੰਨ ਤਿੰਨ ਫੰਡ ਜਿਹੜੇ ਕ੍ਰੀਏਟ ਹੋਏ ਹੋਏ ਆ ਔਰ ਉਹਦੇ ਵਿੱਚ ਐਸਐਮਓ ਸੁਨੀਲ ਚੰਦ ਉਹ ਕਹਿ ਰਿਹਾ ਕਿ 8000 ਐ ਸਮੋ ਦੇਵੇਗਾ ਮੈਡੀਕਲ ਆਫਸਰ 5000 ਦੇਵੇਗਾ ਜਿਹੜਾ ਚੀਫ ਫਾਰਮਾਸਿਸਟ ਆ ਉਹ 2000 ਦੇਵੇਗਾ ਕਲਰਕ 1500 ਦੇਵੇਗਾ इवन ਕਲਾਸ 4 ਕੋਲੋਂ 10000 ਰੁਪਏ ਲਵੋ ਜੇ ਉਹਨੂੰ ਪੁੱਛਿਆ ਮੁੱਕਰ ਗਿਆ ਤੇ ਸਿਵਲ ਸਰਜਨ ਕਹਿੰਦਾ ਕਿ ਸਿਵਲ ਸਰਜਨ ਦੀ ਆਰਡਰ ਹੋਇਆ ਸਿਵਲ ਸਰਜਨ ਨੇ ਕਿਹਾ ਕਿ ਸਾਨੂੰ ਡੀ ਐਚ ਐਸ ਨੇ ਕਿਹਾ ਹੁਣ ਸਵਾਲ ਇਹ ਆ ਕਿ ਕੀ ਇਹ ਸਿਰਫ ਪਠਾਨਕੋਟ ਲਈ ਹੈ ਕਿ ਪੂਰੇ ਹੈਲਥ ਡਿਪਾਰਟਮੈਂਟ ਲਈ ਹੈ ਕੌਣ ਜਵਾਬ ਦੇਦਾ ਫੇਰੇਗਾ ਬਾਕੀ ਮਹਿਕਮਾ ਜੀ ਵੀ ਲਿੱਤੇ ਜਾ ਰਹੇ ਸਾਰੇ ਡਿਪਾਰਟਮੈਂਟ ਜੀ ਲਿੱਤੇ ਜਾ ਰਹੇ ਤੇ ਲਿੱਤੇ ਜਾ ਰਹੇ ਮੈਂ ਕਹਿੰਦਾ ਕੋਈ ਅਰਜ਼ ਨਹੀਂ ਆ ਲੇਕਿਨ ਸਵਾਲ ਹੈ ਉਹ ਕਲੈਰੀਫਾਈ ਤਾਂ ਕਰੋ ਚੀਫ ਮਿਨਿਸਟਰ ਸਾਹਮਣੇ ਆਣ ਹੈਲਥ ਮਿਨਿਸਟਰ ਸਾਹਮਣੇ ਠੀਕ ਤੁਸੀਂ ਇੱਕ ਕ੍ਰਾਈਸਿਸ ਹੋਇਆ ਤੁਸੀਂ ਉਹਨੂੰ ਆਪਦਾ ਹੈ ਲੇਕਿਨ ਇਹ ਚੰਦਾ ਪਿਆ ਨਹੀਂ ਜੀ ਇਹ ਕੰਡੀ ਏਰੀਆ ਦੇ ਵਿੱਚ ਜਿਹੜਾ ਨਾ ਪੈਸਾ ਖਰਚ ਹੋਣਾ ਉੱਥੇ ਲਾਣਾ ਉਹ ਨਵਾਂ ਆਪਣਾ ਰੀਜ਼ਨਿੰਗ ਦੇ ਰਹੇ ਸਵਾਲ ਇਹ ਹੈ ਕਿ ਭਈ ਕਿਸ ਢੰਗ ਦੀ ਵਰਕਿੰਗ ਜਿਹੜੀ ਹੈਗੀ ਹੈ ਕਿਉਂਕਿ ਇੱਕੋ ਦੋ ਹੈ ਨਾ ਧੀਰਜ ਧਰਮ ਮਿੱਤਰ ਔਰ ਨਾਰੀ ਆਪਤ ਕਾਲ ਪਰਖੀਏ ਚਾਰੀ ਕਿ ਬੰਦੇ ਦਾ ਕ੍ਰਾਈਸਿਸ ਦੇ ਵਿੱਚ ਇਨਸਾਨ ਦਾ ਇਮਤਿਹਾਨ ਹੁੰਦਾ ਇੰਸਟੀਚੂਸ਼ਨ ਦਾ ਇਮਤਿਹਾਨ ਹੁੰਦਾ ਚੀਫ ਮਿਨਿਸਟਰ ਦਾ ਇਮਤਿਹਾਨ ਹੁੰਦਾ ਸਰਕਾਰ ਦਾ ਇਮਤਿਹਾਨ ਹੁੰਦਾ ਇਹ ਸਰਕਾਰ ਇਟ ਹੈਸ ਟੋਟਲੀ ਫੇਲਡ ਇਨ ਦਾ ਕ੍ਰਾਈਸਿਸ ਟੂ ਟੈਕਲ ਦਾ ਕ੍ਰਾਈਸਿਸ ਸੋ ਮੋਟੇ ਤੌਰ ਤੇ ਮੈਂ ਇਹ ਕਹਿਣਾ ਸੀਗਾ ਬਾਕੀ ਤੁਹਾਨੂੰ ਪ੍ਰੈਸ ਕੋਡ ਦਿੱਤਾ ਕਿਸੇ ਕੋਈ ਸਵਾਲ ਕਰਨਾ ਤੇ ਪੁੱਛੋ ਮੈਂ ਕਹਾਂ ਇਹ ਕਰਨਾ ਚਾਹੀਦਾ ਉਹਨਾਂ ਨੂੰ ਦੇਖੋ ਪ੍ਰਾਈਮ ਮਿਨਿਸਟਰ ਆਏ 13000 ਕਰੋੜ ਰੁਪਏ ਦਾ ਗੱਲ ਕੀਤੀ ਕਿ ਤੁਹਾਡੇ ਅਕਾਊਂਟ ਹੈਗਾ ਤੁਸੀਂ ਦੱਸੋ ਕਿ ਜੇ ਤੁਸੀਂ ਡਾਇਵਰਟ ਕੀਤਾ ਜਾਂ ਕਿਸ ਵੇਲੇ ਹੋਇਆ ਤੁਹਾਡੀ ਸਰਕਾਰ ਵੇਲੇ ਕਿੰਨਾ ਹੋਇਆ ਪਿਛਲੀ ਸਰਕਾਰ ਵੇਲੇ ਕਿੰਨਾ ਹੋਇਆ ਪਤਾ ਮਤਲਬ ਕੁਝ ਵੀ ਅਡੋਕ ਕਲੈਰੀਫਿਕੇਸ਼ਨ ਦਿਓ ਤੁਸੀਂ ਲੇਕਿਨ ਦੇ ਹੈ ਫੇਲ ਟੂ ਕਲੈਰੀਫਾਈ ਮੇਰਾ ਬਹੁਤ ਸਿੰਪਲ ਜਿਹਾ ਕੁਆਲ ਹਾਂਜੀ ਪੰਜਾਬ ਦੇ ਲੋਕ ਚਾਹੇ ਰੋਡ ਲਈਏ ਚਾਹੇ ਇਫੈਕਟਡ ਹੈ ਉਹ ਮੰਗਦੇ ਆ ਕਿ ਸਾਨੂੰ ਐਕਚੁਅਲੀ ਤੁਹਾਨੂੰ ਰਾਹਤ ਦਿੱਤੀ ਜਾਵੇ ਚਾਹੇ ਸਟੇਟ ਗਵਰਨਰ ਦੇਵੇ ਚਾਹੇ ਸੈਂਟਰ ਦੇਵੇ ਵੀ ਆ ਰਿਹਾ ਟ੍ਰਾਈਪਸ। ਕਿਆ ਸੈਂਟਰਲ ਗਵਰਨਮੈਂਟ ਦੀ ਗੱਲ ਹੈ ਜਾਂ ਦੂਜੀ ਗਵਰਨਮੈਂਟ ਜਿਹੜੀ ਆ ਐਸ ਤੁਸਲਜੀ ਪੇਰ ਹਨ ਨਾ ਕੰਟਰੋਵਰਸੀ ਬਣੀ ਰਹੀ ਰਹੇ ਯਾਰ ਕੁਝ ਸੈਂਟਰਲ ਗਵਰਨਮੈਂਟ ਤੋਂ ਤੁਸੀਂ ਉਮੀਦ ਪੰਜਾਬ ਵਾਲੇ ਉਮੀਦ ਕਰਨ ਦੀ ਕੀ ਚੀਜ਼ ਆ ਦੇਖੋ ਬਿਲਕੁਲ ਹੋਏਗਾ ਹੁਣ ਤੁਸੀਂ ਦੇਖੋ 1600 ਕਰੋੜ ਰੁਪਏ ਪ੍ਰਾਈਮ ਮਿੰਿਸਟਰ ਨੇ ਅਨਾਉਂਸ ਕੀਤਾ 805 ਕਰੋੜ ਆ ਗਿਆ 170 ਕਰੋੜ ਉਹਦੇ ਵਿੱਚ NHAI ਦਾ ਵੀ ਹੈ ਸੜਕਾਂ ਦਾ ਵੀ ਹੈਗਾ ਹੁਣ ਸਵਾਲ ਇਹ ਹੈ ਕਿ ਜੇ ਤੁਸੀਂ 10-10 ਦਿਨ ਲਗਾ ਦੋਗੇ ਕਿ ਵੀ ਤੁਹਾਨੂੰ ਕਿੰਨਾ ਨੁਕਸਾਨ ਹੋਇਆ ਹੁਣ ਅਮੀਸ਼ਾ ਨੂੰ ਮਿਲੇ ਹੁਮ ਮਿਨਿਸਟਰ ਨੂੰ ਮਿਲੇ ਚੀਫ ਮਿਨਿਸਟਰ ਮਿਲੇ ਠੀਕ ਹੈ 30 ਸਤੰਬਰ ਦੀ ਗੱਲ ਹੈ ਹੈ 10 ਦਿਨ ਤੁਸੀਂ ਇਹ ਨਹੀਂ ਅਸੈਸ ਕਰ ਪਾਏ ਕਿ ਤੁਹਾਡਾ ਲਾਸ ਕਿੰਨਾ ਸੀ ਕਹਿਣਾ ਕਿੰਨਾ ਆਪਸ ਚ ਹੀ ਬਹਿਸ ਹੁੰਦੀ ਸੀ ਕਿ ਵੀ ਇਹਨਾਂ ਇਹ ਘਟ ਗਿਆ ਜਾਂ ਰੀਜ਼ਨਿੰਗ ਕੀ ਹੈ ਜੀ ਇਹ ਜ਼ਿਆਦਾ ਹੋ ਗਿਆ ਜੀ ਮੇਰਾ ਮਤਲਬ ਇਹ ਹੈਗਾ ਕਿ ਤੁਸੀਂ ਦੇਨ ਨੂੰ ਤਿਆਰ ਹੈਗੀ ਸਰਕਾਰ ਕੇਂਦਰ ਸਰਕਾਰ ਦੇਨ ਨੂੰ ਤਿਆਰ ਹੈ ਤੇ ਲੇਕਿਨ ਤੁਸੀਂ ਆਪਣੀ ਅਸੈਸਮੈਂਟ ਦੇ ਭੇਜੋ ਤੁਸੀਂ ਤਾਂ ਕੱਲ ਭੇਜੀ ਹੈ ਦੇਖੋ ਇਹਦੇ ਵਿੱਚ ਮੈਂ ਦਾਅ ਦਿੰਦਾ ਪੰਜਾਬੀਆਂ ਦੀ ਕਿ ਪੰਜਾਬ ਦੇ ਵਿੱਚ ਕਿ ਵੀ ਹੜ੍ਹਾਂ ਦੇ ਵਿੱਚ ਵੀ ਪੰਜਾਬੀ ਆਪ ਖੜਾ ਹੋ ਗਿਆ ਲੰਗਰ ਲਗਾਏ ਹੈਲਪ ਕੀਤੀ ਜੋ ਵੀ ਹੋ ਸਕਦਾ ਹਰ ਇੱਕ ਵਿਅਕਤੀ ਨੇ ਕੀਤੀ ਸਲਾਮ ਹੈ ਪੰਜਾਬੀਆਂ ਨੂੰ ਕਿ ਵੀ ਇਹਨਾਂ ਨੇ ਆਪ ਖੜੇ ਹੋ ਕੇ ਆਪਣੀ ਹੈਲਪ ਕੀਤੀ ਹੈ ਠੀਕ ਹੈ ਕਿ ਲਗਭਗ ਜਿਹੜੀਆਂ ਬੀਜੇਪੀ ਰੂਲ ਸਟੇਟਸ ਹਨ ਤੋਂ 20 ਕਰੋੜ ਰੁਪਈਆ ਉਹਨਾਂ ਨੇ ਆਪਣੇ ਤੌਰ ਤੇ ਕੀਤਾ ਕਿਉਂਕਿ ਪੰਜਾਬ ਵੀ ਕਰਦਾ ਰਿਹਾ ਪੰਜਾਬ ਨੇ ਕਦੀ ਪਿੱਛੇ ਨਹੀਂ ਹਟਿਆ ਚਾਹੇ ਉਹਨਾਂ ਹਰਿਆਣੇ ਨੇ ਆ ਦਿੱਲੀ ਨੇ ਆ ਗੁਜਰਾਤ ਨੇ ਵੀ ਸਮਾਨ ਭੇਜਿਆ ਸੋ ਉਹ ਹੈ ਲੇਕਿਨ ਇਹ ਹੈ ਕਿ ਭਈ ਆਪਣੇ ਅਸੈਸਮੈਂਟ ਦੀ ਤਿਆਰੀ ਤਾਂ ਪੂਰੀ ਹੋਣੀ ਚਾਹੀਦੀ ਹੈ ਮੈਂ ਹੀ ਤਾਂ ਗੱਲ ਕਰ ਰਿਹਾ ਕਿ ਭਈ ਤੁਹਾਡੀ ਅਸੈਸਮੈਂਟ ਕੀ ਆ ਤੁਸੀਂ ਪ੍ਰਾਈਮ ਮਿਨਿਸਟਰ ਨੂੰ ਮਿਲਣ ਜਾ ਰਹੇ ਹੋ ਤੁਸੀਂ ਮੀਟਿੰਗ ਦਾ ਕਮ ਸਕਮ ਘਰ ਬੈਠ ਕੇ ਕਰੋ ਤਾਂ ਸਹੀ ਕਹਿਣਾ ਕੀ ਆ ਵਧਾਨ ਸਭਾ ਦਾ ਸੈਸ਼ਨ ਹੋਇਆ ਜੀ ਕਿਤੇ ਸਵਾਲ ਖੜੇ ਮੁੱਖ ਮੰਤਰੀ ਨੇ ਬੀਜੇਪੀ ਸਰਕਾਰ ਤੇ ਕਿਹਾ ਸੀ ਕਿ ਕੇਂਦਰ ਸਰਕਾਰ ਉਸ ਪਰ ਜਰੂਰ ਦੇ ਅਮਿਸ਼ਾ ਨੂੰ ਮਿਲ ਕੇ ਆਏ ਨੇ ਉਸ ਦਾ 13000 ਕੁੱਲ ਦੀ ਗੱਲ ਕਰਦੇ ਹੁਣ ਗੱਲ ਹੀ ਨਹੀਂ ਕਰਦੇ ਇਸ ਪਿੱਲਾਂ ਦੀ ਵੀ 13 ਚਾਹੀਦਾ 20 ਚਾਹੀਦਾ ਉਹ ਗੱਲ ਠੱਪੀ ਹੋਣੀ ਕਿਉਂ ਨਹੀਂ ਕਰਦੇ ਗੱਲ ਮੇਹੀ ਤਾਂ ਪ੍ਰੋਬਲਮ ਹੈ ਇਹੀ ਤਾਂ ਮੈਂ ਕਹਿ ਰਿਹਾ ਜੇਕਰ ਮੈਨੂੰ ਉਹ ਅਸੈਸਮੈਂਟ ਚੱਕਰ ਜੀ ਹਾਂ ਸਾਰੇ ਸੰਭੂਤ ਪੰਜਾਬ ਦੇ ਲਈ ਕੱਲ ਇੱਕ ਦੋ ਐਮਐਲਏ ਦੇ ਮੈਸਾਂਪਰਸ ਕਰੀਏ ਤੇ ਬੀਜੇਪੀ ਦੀ ਗਵਰਨਮੈਂਟ ਹੈ ਉਸ ਤੋਂ ਦਲਿਤ ਭਾਈ ਜਾਗਰਤਾ ਕਾ ਹੋ ਰਿਹਾ ਵਾ ਤੁਹਾਨੂੰ ਤਾਂ ਚਾਹੀਏ ਪਾਈਸਾ ਅਸੀਂ ਇਸ ਗੱਲ ਤੇ ਕਰ ਰਹੇ ਆ ਨਹੀਂ ਇਸੇ ਮੁੱਦੇ ਨੂੰ ਹਿਤਵਾਣ ਦੇ ਲਈ ਪੰਜਾਬ ਪੰਜਾਬ ਦੇ ਗਵਰਨਰ ਨੇ ਖੁਦ ਫਲੱਡ ਏਰੀਆ ਦਾ ਬਿਲਕੁਲ ਦੌਰਾ ਕੀਤਾ ਕਹਿੰਦੇ ਸੀ ਮੇਰੀ ਪਰਸੂ ਕਹਿੰਦੇ ਸੀ ਇਸ ਟਾਈਮ ਬਾਕੀ ਪੰਜਾਬ ਨੂੰ ਕਾਫੀ ਰਾਹਤ ਦੀ ਲੋੜ ਹੈਗੀ ਹੈ ਤੇ ਮੈਂ ਪ੍ਰਧਾਨ ਮੰਤਰੀ ਨੂੰ ਅਰ ਬੇਦਨ ਕਰਦਾ ਵੀ ਹੁਣ ਪੰਜਾਬ ਨੂੰ ਵੱਧ ਪਹੁੰਚ ਤੇ ਹੈ ਕਿਸਾ ਦੇਖ ਜੀ ਮੈਂ ਕਹਿੰਦੀ ਬਿਲਕੁਲ ਉਹਦਾ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਕਿਹਾ ਹੈ ਕਿ ਮੈਂ ਐਕਸਟਰਾ ਅਸਿਸਟੈਂਸ ਦਵਾਗਾ ਤੁਸੀਂ ਆਪਣੀ ਅਸੈਸਮੈਂਟ ਭੇਜੋ ਉਹ ਤਾਂ ਤਿਆਰ ਬੈਠੇ ਆ ਜੇ ਗਵਰਨਰ ਸਾਹਿਬ ਨੇ ਕਿਹਾ ਅਸੀਂ ਵੀ ਕਹਿੰਦੇ ਆ ਉਹ ਤਾਂ ਵੀ ਤਿਆਰ ਬੈਠੇ ਆ ਲੇਕਿਨ ਲੇਕਿਨ ਇਹ ਅਸੈਸਮੈਂਟ ਹੀ ਨਹੀਂ ਭੇਜੀ ਉਹਨਾਂ ਨੇ ਕਾਲੇ ਸਾਹਿਬ ਅਸੈਸਮੈਂਟ ਕਰਨ ਨੂੰ ਇੱਕ ਵੇਟ ਹੋ ਰਿਹਾ ਹੈ ਕਿਹਦੇ ਵਜ੍ਹਾ ਤੋਂ ਇਹ ਸਮਝਦੇ ਹੋ ਭਾਈ ਸਾਹਿਬ ਇਹਦੀ ਫੰਕਸ਼ਨਿੰਗ ਕਿਸ ਤਰ੍ਹਾਂ ਦੀ ਆ ਗੱਲ ਤੇ ਹੀ ਆ ਜੇ ਸਰਕਾਰ ਜੇ ਸੁਧਿਮੀ ਕਰਨੀ ਆ ਹਾਂ ਪ੍ਰੋਬਲਮ ਤੇ ਹੀ ਆ ਤੁਸੀਂ ਜੇ ਸਰਕਾਰ ਮੇਰਾ ਮਤਲਬ ਤੁਸੀਂ ਪ੍ਰੀਐਮਪਟਿਵ ਮਈਸ ਲੈਣੀਆਂ ਹੁੰਦੀਆਂ ਤੁਸੀਂ ਤੁਸੀਂ ਦੇਖੋ ਅਸੀਂ ਵੀ ਸਰਕਾਰ ਚ ਰਹੇ ਆ ਸਾਨੂੰ ਪਤਾ ਕਿ ਰਾਤ ਨੂੰ ਕੋਈ ਗੱਲ ਹੋ ਜਾਂਦੀ ਸੀ ਕਾਲੀ ਬੀਜੇਪੀ ਸਰਕਾਰ ਹੁੰਦੀ ਸੀਗੀ ਉਸ ਟਾਈਮ ਬਾਦਲ ਸਾਹਿਬ ਮੁੱਖ ਮੰਤਰੀ ਸਵੇਰੇ ਬਠਾ ਲੈਣਾ ਸਵੇਰੇ ਆਪ ਨਾਲ ਬਹਿ ਜਾਣਾ ਨਾਲੇ ਨੈਚੁਰਲ ਹੈ ਜੇ ਤੁਸੀਂ ਚੀਫ ਮਿਨਿਸਟਰ ਜੇ ਸਵੇਰੇ ਬੈਠੇਗਾ 8:00 9:00 ਵਜੇ ਤੇ ਫਿਰ ਚੀਫ ਸੈਕਟਰੀ ਵੀ ਆਊਗਾ 7:00 ਵਜੇ ਬਾਕੀ ਵੀ ਸਾਰੇ ਡਿਪਾਰਟਮੈਂਟ ਹਿੱਲਣਗੇ ਜਦੋਂ ਆਪ ਹੀ ਨਹੀਂ ਪਤਾ ਕਦੋਂ ਆਣਾ ਤੇ ਫਿਰ ਸਰਕਾਰ ਦਾ ਵੀ ਇਹ ਹਾਲ ਹੋਣਾ ਸਾਹਿਬ ਸੈੱਟਮੈਂਟ ਨਹੀਂ ਕਰ ਦਿੱਤੀ ਉਹ ਠੀਕ ਸੈੱਟਿੰਗ ਇਹ ਸਾਨੂੰ ਇਸ ਗੱਲ ਨੂੰ ਘੱਟ ਬਾੜੇ 8:00 9:00 ਦੇ ਵੀ ਲੱਗ ਸਕਦੇ ਐ ਸੈੱਟ ਬਿਲਕੁਲ ਹੋ ਜਾਵੇ ਸੇ ਲੇਕਿਨ 10:00 ਵੀ ਬਾਅਦ ਲੇਕਿਨ ਉਹਦਾ ਰੜਾ ਖਾਮਿਆ ਜਾ ਆਹ ਜਨਤਾ ਭੁਗਤ ਰਹੀ ਹੈ ਪੀੜੇ ਪੀੜੇ ਕੁੱਝ ਤਾਂ ਨਹੀਂ ਪੀੜੇ ਨਹੀਂ ਮੈਂ ਪੀੜੇ ਤੋਂ ਪੁੱਗਤ ਰਿਆ ਪੰਜਾਬ ਦੀ ਗੱਲ ਆ ਪੰਜਾਬੀ ਪੁੱਗਤ ਰਿਆ ਨਾ ਮੈਂ ਇਹੀ ਤਾਂ ਕਹਿ ਰਿਹਾ ਫਸਲਾਂ ਵੀ ਗਈਆਂ ਸਾਡੀ ਭਾਈ ਸਾਹਿਬ ਗੱਲ ਇਹ ਸਰਕਾਰ ਜਿਹੜੀ ਹੈਗੀ ਆ ਸਰਕਾਰ ਨੂੰ ਜਿਸ ਢੰਗ ਨਾਲ ਵਰਕਿੰਗ ਚਾਹੀਦੀ ਸੀ ਕਰਨੀ ਹੁਣ ਹੁਣ ਅਮਿਤ ਸ਼ਾਹ ਜੀ ਨੇ ਹੋਮ ਮਿਨਿਸਟਰ ਦਾ ਕਹਿ ਤੱਕ ਸਾਨੂੰ ਦਿਓ ਅਸੈਸਮੈਂਟ ਕੀ ਆ ਤੁਸੀਂ 10 ਦਿਨ ਲਗਾਤੇ ਤੁਸੀਂ ਘਰੋਂ ਪਹਿਲਾਂ ਤਿਆਰੀ ਕਰਕੇ ਕਿਉਂ ਨਹੀਂ ਗਏ ਸਭ ਪੰਜਾਬ ਚ ਜਿਹੜੇ ਆੜਾਏ ਨੇ ਉਹ ਚ ਪੰਜਾਬ ਸਰਕਾਰ ਜਿਹੜੀ ਆ ਉਹ ਕੇਂਦਰ ਦੇ ਉੱਤੇ ਜਿਹੜੀ ਆ ਤੁਹਾਡਾ ਸਵਾਲ ਚੰਗਾ ਹੈ ਕਿ ਭਾਤ ਦਾ ਬਿਆਸ ਮੈਨੇਜਮੈਂਟ ਬੋਰਡ ਕਿਉਂਕਿ ਕੇਂਦਰ ਸਰਕਾਰ ਦੇ ਕੋਲ ਆ ਭਾਈ ਸਾਹਿਬ ਸਾਨੂੰ ਜਿਹੜਾ ਉਹਦਾ ਅਸੈਸਮੈਂਟ ਸਹੀ ਨਹੀਂ ਮਿਲੇ ਜਿਸ ਕਰਕੇ ਇਹੜਾ ਹੈ ਤੁਹਾਨੂੰ ਮੈਟਰੋਲੋਜੀਕਲ ਡਿਪਾਰਟਮੈਂਟ ਨੇ ਤੁਹਾਨੂੰ ਕੱਲੀ-ਕੱਲੀ ਗੱਲ ਦੱਸੀ ਹੈ ਮੈਟਰੋਲੋਜੀਕਲ ਡਿਪਾਰਟਮੈਂਟ ਨੇ ਅਪ੍ਰੈਲ ਜਗਾ ਕੀਤਾ ਤੁਹਾਨੂੰ ਕਿ ਐਕਸਟਰਾਔਰਡਨਰੀ ਰੇਨਸ ਹੋਣੀ ਹੈ ਤੁਸੀਂ ਪ੍ਰੈਮਪਟਿਵ ਪ੍ਰਿਪੇਅਰਡਨੈਸ ਕਿਉਂ ਨਹੀਂ ਕੀਤੀਆਂ ਤੁਸੀਂ ਗਾਈਡਲਾਈਨ ਜਿਹੜੀਆਂ ਹੈਗੀਆਂ ਸਟੇਟ ਡਿਜ਼ਾਸਟਰ ਰਿਸਪੌਂਸ ਫੋਰਸ ਇਹਦੀਆਂ ਗਾਈਡਲਾਈਨਸ ਬਣੀਆਂ ਹੋਈਆਂ ਹਰ ਇੱਕ ਸਟੇਟ ਕੋਲ ਹੈਗੀਆਂ ਉਹੀ ਕ ਮਤਲਬ ਮੈਂ ਤੁਹਾਨੂੰ ਕਹਿਣਾ ਕਿ ਵੀ ਇਹ ਹਿਸਟਰੀ ਹੁੰਦੀ ਹੈ ਕਿ ਵੀ ਉਹਦੇ ਤੁਸੀਂ ਆਪਣੇ ਮੁਤਾਬਿਕ ਉਹਦੇ ਤਿਆਰੀ ਸ਼ੁਰੂ ਕਰ ਦਿਓ ਫਿਰ ਉਹਦੇ ਬਾਅਦ 23 ਦਾ ਤੁਹਾਡੇ ਹੜ ਆਇਆ ਤੁਹਾਨੂੰ ਪਤਾ ਹੈ ਕਿ ਇੱਦਾਂ ਨੁਕਸਾਨ ਹੋਇਆ ਹੈ ਐਜਰ ਚ ਘਰ ਝੜ ਆਂਦਾ ਫਲਾਣੇ ਜਾਂਦਾ ਤੁਸੀਂ ਉੱਥੇ ਮੁਤਾਬਿਕ ਤਿਆਰੀਆਂ ਕਰੋ ਤੁਸੀਂ ਤਿਆਰੀਆਂ ਨਹੀਂ ਕੀਤੀਆਂ ਨਵਾਂ ਫੰਡ ਇਹਨਾਂ ਨੇ ਬਣਾਇਆ ਹੈਗਾ ਰੰਗਲਾ ਪੂਰੀ ਚੜਦੀ ਕਲਾ ਮਿਸੇ ਸ਼ਾਇਦ ਤੁਹਾਨੂੰ ਲੱਗਦਾ ਵੀ ਉਹ ਜਿਹੜਾ ਪੈਸਾ ਵਾ ਸਹੀ ਤਰੀਕੇ ਨਾਲ ਕਿੱਥੇ ਦਾ ਹੀ ਸੋਏਗਾ ਲੋਕਾਂ ਤੱਕ ਪਹੁੰਚੇਗਾ ਜਾਂ ਉਹ ਕੋਈ ਪਹਿਲੀ ਗੱਲ ਤਾਂ ਚੀਫ ਮਨਿਸਟਰ ਕਲੈਰੀਫਾਈ ਕਰੇ ਇੱਕ ਫੰਡ ਹੋਣਾ ਚਾਹੀਦਾ ਸਟੇਟ ਦਾ ਡਿਜ਼ਾਸਟਰ ਦੇਖੋ ਫਲੱਡ ਕ੍ਰਾਈਸਿਸ ਹੋਇਆ ਉਹਦਾ ਇੱਕ ਫੰਡ ਹੋਣਾ ਚਾਹੀਦਾ ਤਿੰਨ ਹੋਣੇ ਚਾਹੀਦੇ ਆ ਉਹ ਜਿਹੜਾ ਬੰਦੇ ਨੇ ਦੇਣਾ ਉਹਨੂੰ ਉਹਨ ਤਾਂ ਸ਼ੱਕ ਜਿਹਾ ਪੈ ਜਾਏਗਾ ਅਗਲਾ ਬੰਦਾ ਕਿ ਚੀਫ ਮਿਨਿਸਟਰ ਜਿਹੜਾ ਹੈਗਾ ਉਹਦੇ ਫੰਡ ਚ ਦਵਾ ਰੀਲੀਫ ਫੰਡ ਚ ਦਵਾ ਕਿ ਰੰਗਲਾ ਪੰਜਾਬ ਚ ਦਵਾ ਕਿ ਭਈ ਇਹ ਮਿਸ਼ਨ ਚੜਦੀ ਕਲਾ ਹੀ ਦਵਾ ਭਈ ਇੱਕ ਇਹ ਕਲੈਰੀ ਮੈਂ ਕਲੈਰੀਫਿਕੇਸ਼ਨ ਮੰਗੀ ਹੋਣਾ ਕੋਲੋਂ ਵੀਜ਼ਰਿੰਗ ਨਹੀਂ ਆ ਤਿੰਨ ਤਿੰਨ ਤੁਹਾਡਾ ਡਿਸੀਜਨ ਹੀ ਨਹੀਂ ਹੈ ਹਰ ਇੱਕ ਬੰਦਾ ਆਮ ਹੋ ਰਿਹਾ ਚੱਲਦਾ ਪਿਆ ਕੰਮ ਇੱਕ ਹੈ ਸਭ ਸਬਿਤ ਹੀ ਨੇ ਕਿ ਉਹ ਆਪ ਨੂੰ ਦਾ ਬਾਰੇ ਕਾਫੀ ਪਿਆ ਜਾਂਦਾ ਕਿ ਬੜੇ ਫਰਾਸ ਦੇ ਜਾਣਕਾਰ ਨੇ ਤੇ ਤੁਹਾਨੂੰ ਨਹੀਂ ਲੱਗਦਾ ਕਿ ਰਵਿੰਦਰ ਬੇਦਰੀਵਾਲ ਸਾਹਿਬ ਵੀ ਪੰਜਾਬ ਨੂੰ ਸਹੀ ਤਰੀਕੇ ਨਾਲ ਐਸਐਸ ਭਾਈ ਸਾਹਿਬ ਮਲਟੀਪਲ ਅਥਾਰਟिटीज ਆ ਸਿੰਗਲ ਕਮਾਂਡ ਹੈ ਨਹੀਂ ਹੁਣ ਇਸੇ ਲਈ ਹੋਗਾ ਕੋਈ ਉਧਰ ਜਾਂਦਾ ਬਈ ਉਧਰ ਜਾਂਦਾ ਬਈ ਤਿੰਨ ਤਿੰਨ ਫੰਡ ਹੈਗੇ ਆ ਤੁਸੀਂ ਕਲੀਫਿਕੇਸ਼ਨ ਵੀ ਕੋਈ ਨਹੀਂ ਹੁੰਦੀ ਹੈ ਬਈ ਕਿ ਚੀਫ ਮਿਨਿਸਟਰ ਕੁਝ ਨਹੀਂ ਹੈ ਹਾਂਜੀ ਯੂ ਮੀਨ ਕਿ ਚੀਫ ਮਿਨਿਸਟਰ ਕੁਝ ਨਹੀਂ ਹੈ ਇਹੀ ਤਾਂ ਪ੍ਰੋਬਲਮ ਹੈ ਕਮਾਂਡ ਕਿਸੇ ਕੋਲ ਹੈ ਵਰਚੁਅਲ ਨਹੀਂ ਨਹੀਂ ਦੇਖੋ ਡੀ ਫੈਕਟੋ ਚੀਫ ਮਿਨਿਸਟਰ ਕੋਈ ਹੋਰ ਹੈ ਫੇਸ ਤੇ ਕੋਈ ਹੋਰ ਹੈ ਪ੍ਰੋਬਲਮ ਤਾਂ ਹੀ ਹੈ ਜਿੰਨੇ ਕਮਾਂਡਰ ਸਾਹਿਬ ਨੇ ਸਾਹਮਣੇ ਆਪੋ ਆਪਣੇ ਫੰਡ ਬਣਾ ਲੈ ਲੱਗੇ ਹਾਂ ਇਹ ਹੋ ਰਿਹਾ ਔੜ ਕੀ ਹੈ ਤਿੰਨ ਫੰਡ ਦਾ ਕਿਦਾਂ ਮਤਲਬ ਕੀ ਮਤਲਬ ਹੋਵੇ ਤੁਸੀਂ ਇਮੀਡੀਏਟਲੀ ਕਿਉਂ ਨਹੀਂ ਸਟਾਪ ਕੀਤਾ ਤੁਹਾਡੇ ਕੋਲ ਕੋਈ ਖਬਰ ਆਂਦੀ ਤੇ ਕਹਿੰਦੇ ਸਰ ਤਰਨ ਤਰ ਤੁਸੀਂ ਜੇ ਹੈਲਥ ਹੈਲਥ ਡਿਪਾਰਟਮੈਂਟ ਚ ਕੋਈ ਕਲੈਕਸ਼ਨ ਕਰਦਾ ਪਿਆ ਤੁਸੀਂ ਜੇ ਤੁਹਾਡੀ ਮਰਜ਼ੀ ਨਹੀਂ ਹੈ ਤਾਂ ਯੂ ਸ਼ੁੱਡ ਹੈਵ ਟੇਕਨ ਦਾ ਆਫੀਸਰ ਟੂ ਟਾਸਕ ਹੀ ਸ਼ੁੱਡ ਹੈਵ ਬੀਨ ਸਸਪੈਂਡਡ देयर ਐਂਡ ਥੈਨ ਫਿਰ ਤਰਨ ਤਰ ਲੜ ਰਹੇ ਕਿ ਤੁਸੀਂ ਲੜ ਰਹੇ ਜੀ ਲੜ ਰਹੇ ਕੈਕਟ ਅਨਾਉਂਸ ਕਰਤਾ ਜ਼ਿਲ੍ਹਾ ਅਧਿਕਾਰੀ ਹੁੰਦੇ ਨੇ ਕੌਣ ਹੈ ਜੀ ਉਸ ਤੋਂ ਸੰਧੂ ਆ ਪਹਿਲਾਂ ਵੀ ਜਿਹਨੂੰ ਮੀਨ ਸਿੰਘ ਜੀ ਸੈਕੀ ਜਸਟਿਸ ਤੇ ਹਮਲਾ ਹੋਇਆ ਸੀ ਤਾਂ ਆਮ ਆਮਾਦੀ ਪਾਰਟੀ ਹਰ ਪਾਸਿਂ ਕੀਮਾ ਨਿਕਲ ਗਈ ਕੰਦੇ ਵੀ ਇਹ ਜਿਹੜੀ ਦਲਿਤ ਵਿਰੋਧੀ ਚੀਜ਼ਾਂ ਭਾਈਪਾਲ ਸਾਹਮਣੇ ਆ ਗੱਲ ਆ ਕੰਡੈਮ ਕਰਦੇ ਆ ਚੀਫ ਜਸਟਿਸ ਆਫ ਇੰਡੀਆ ਭਾਰਤ ਦੇ ਚੀਫ ਜਸਟਿਸ ਅਗੇ ਆ ਕੋਈ ਵੀ ਹਮਲਾ ਕਰੇ ਕਿਸੇ ਟੱਗਣਾ ਵੀ ਕਰੇ ਗਲਤ ਆ ਆਈ ਕੰਡੈਮਡ ਦੈਟ ਮਮਤਾ ਬਨਰਜੀ ਕਹਿੰਦੀ ਹੈ ਵੀ ਮੈਂ ਕਹਾਂ ਜੀ ਵੀ ਆਲਸੋ ਕੰਡੈਮਡ ਅਮਿਤ ਸ਼ਾਹ ਅਮਿਤ ਸ਼ਾਹ ਦੀ ਕਾਜਗਾਰੀ ਭਾਈ ਸਾਹਿਬ ਅਸੀਂ ਦੇਖੋ ਪ੍ਰਾਈਮ ਮਿਨਿਸਟਰ ਨੇ ਵੀ ਕੰਡੈਮ ਕੀਤਾ ਅਸੀਂ ਵੀ ਕੰਡੈਮ ਕਰਦੇ ਹਾਂ ਮੈਂ ਵੀ ਕਰਦਾ ਹਾਂ ਗਲਤ ਹੈ ਕਾਦਾ ਮੁੱਦਾ ਹੈ ਜਿਹੜੀ ਗਲਤ ਹੈ ਦੇਖੋ ਦਲਤ ਦਲਤ ਗੱਲ ਇਹ ਹੈਗਾ ਦਲਤ ਦਲਤ ਨੂੰ ਮੈਂ ਕਹਿੰਦਾ ਕੋਈ ਵਿਅਕਤੀ ਵੀ ਹੋਵੇ ਕਿਸੇ ਜਾਤੀ ਦੀ ਗੱਲ ਨਹੀਂ ਹੈ ਸਵਾਲ ਹੈ ਜਾਤੀ ਦਾ ਵੀ ਚੀਫ ਜਸਟਿਸ ਆਫ ਇੰਡੀਆ ਸਾਡੀ ਦੇਸ਼ ਦਾ ਮਾਨ ਹੈ उत्त कोई हमला करना सरासर गलत है आई कंडैम्ड इिट स्ट्रोंगेस्ट वर्ड्स ठीक है जी थैंक यू ਫੋਟੋ ਵਾਲੀ ਚੀਜ਼ ਦੀ ਫੋਟੋ ਕਰਵਾਉਣੀ ਹੈ ਉਸਦੇ ਪੁਆਇੰਟ ਤੇ